ਬਠਿੰਡਾ ਦੇ ਪਿੰਡ ਬਹਿਮਣ ਦੀਵਾਨਾ ਵਿਖੇ ਨਰੇਗਾ ਮਜ਼ਦੂਰ ਦੀ ਪੌੜੀ ਤੋਂ ਡਿੱਗਣ ਦੇ ਕਾਰਨ ਹੋਈ ਮੌਤ, ਸੇਫਟੀ ਦੇ ਪ੍ਰਬੰਧ ਪੂਰੇ ਨਾ ਹੋਣ ਦੇ ਲਗਾਏ ਦੋਸ਼। ਮਾਮਲਾ ਬੀਤੀ ਰਾਤ ਦਾ, ਜਿੱਥੇ ਕੱਲ੍ਹ ਦਿਨੇ ਬਠਿੰਡਾ ਦੇ ਪਿੰਡ ਬਹਿਮਣ ਦੀਵਾਨਾ ਵਿਖੇ ਨਰੇਗਾ ਦਾ ਕੰਮ ਚੱਲ ਰਿਹਾ ਸੀ ਤੇ ਇੱਕ ਛੱਪੜ ਦੀ ਜਿਹੜੀ ਆ ਉਹ ਪਟਾਈ ਹੋ ਰਹੀ ਸੀ, ਜਿਸ ਨੂੰ ਲੈ ਕੇ ਇੱਥੇ ਆਪਣਾ ਬਠਿੰਡਾ ਦੇ ਸਿਵਲ ਹਸਪਤਾਲ ਪਹੁੰਚੇ ਲੋਕਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਛੱਪੜ ਦੇ ਕੰਮ ਦੇ ਵਿੱਚ 30 ਤੋਂ ਆਪਣਾ 35 ਫੁੱਟ ਦੀ ਜਿਹੜੀ ਡੂੰਘਾਈ ਸੀ, ਉਸ ਦੇ ਵਿੱਚ ਪੌੜੀ ਲਗਾਈ ਹੋਈ ਸੀ ਤੇ ਇਹ ਔਰਤ ਪੌੜੀ ਤੇ ਚੜ੍ਹ ਕੇ ਉੱਪਰ ਆ ਰਹੀ ਸੀ ਤੇ ਇਹਨਾਂ ਨੇ ਕਿਹਾ ਕਿ ਕਿਸੇ ਤਰ੍ਹਾਂ ਦੀ ਕੋਈ ਸੇਫਟੀ ਦੇ ਪ੍ਰਬੰਧ ਨਹੀਂ ਸਨ, ਜਿਸ ਨੂੰ ਲੈ ਕੇ ਇਹ ਹਾਦਸਾ ਵਾਪਰਿਆ ਤੇ ਇਸ ਔਰਤ ਦੀ ਉੱਥੋਂ ਆਪਣਾ ਪੌੜੀ ਤੋਂ ਡਿੱਗਣ ਦੇ ਕਾਰਨ ਮੌਤ ਹੋ ਗਈ, ਜਿਸ ਨੂੰ ਬੀਤੀ ਰਾਤ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ ਤੇ ਅੱਜ ਉਸ ਦਾ ਪੋਸਟਮਾਰਟਮ ਹੋਵੇਗਾ। ਨਾਲ ਨਾਲ ਇਹ ਆਪਣਾ ਇੱਥੇ ਇਹਨਾਂ ਦੇ ਨਾਲ ਆਏ ਲੋਕਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਪਰਿਵਾਰ ਹੈ ਬਹੁਤ ਹੀ ਗਰੀਬ ਆਪਣਾ ਪਰਿਵਾਰ ਹੈ ਤੇ ਇਸਦੇ ਦੋ ਬੱਚੇ ਹਨ। 45 ਕੁ ਸਾਲ ਦੀ ਇਹ ਔਰਤ ਹੈ ਅਤੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਹਨਾਂ ਨੂੰ ਆਪਣਾ ਯੋਗ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ। ਦੇਖ ਲਓ ਤਸਵੀਰਾਂ ਦੇ ਵਿੱਚ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ ਨੇ, ਜਿੱਥੇ ਇਸ ਔਰਤ ਦੀ ਲਾਸ਼ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਬੀਤੀ ਰਾਤ ਲਿਆਂਦਾ ਗਿਆ ਡੈੱਡ ਬੋਡੀ ਨੂੰ ਅਤੇ ਅੱਜ ਇਸ ਦਾ ਪੋਸਟਮਾਰਟਮ ਹੋਵੇਗਾ।
ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਗੁਰਸੇਵਕ ਹੈ ਜੀ।
ਗੁਰਸੇਵਕ ਜੀ, ਕੀ ਗੱਲਬਾਤ ਹੋਈ ਹੈ ਜਿਹੜੀ?
ਇਹ ਜੀ ਬਹਿਮਣ ਦੀਵਾਨੇ ਦਾ ਮਸਲਾ ਹੈਗਾ। ਉੱਥੇ ਕੰਮ ਚੱਲ ਰਿਹਾ ਸੀ ਪੰਚਾਇਤ ਦਾ, ਛੱਪੜ ਦਾ, ਥਾਪੜ ਸਕੀਮ ਦੇ ਰਾਹੀਂ। ਉਹ ਜਿੱਥੇ ਕੰਮ ਚੱਲ ਰਿਹਾ, ਬਹੁਤ ਡੂੰਘਾ ਟੋਆ, 30 ਤੋਂ 35 ਫੁੱਟ ਮੈਕਸਿਮਮ ਦੱਸਦੇ ਆ। ਉੱਥੇ ਲੇਡੀਜ਼ ਇਹ ਕੁਲਦੀਪ ਕੌਰ ਲੇਡੀਜ਼ ਆ ਬਹਿਮਣ ਦੀਵਾਨੇ ਤੋਂ, ਇਹ ਕੰਮ ਕਰ ਰਹੀ ਸੀਗੀ ਉੱਥੇ। ਤੇ ਕੋਈ ਉੱਥੇ ਸੇਫਟੀ ਦੇ ਮੰਨ ਲਓ ਕੰਮ ਨਹੀਂ ਹੋ ਰਿਹਾ ਸੀ। ਲੰਮੀ ਪੌੜੀ ਸੀ, ਪੌੜੀ ਚੜ੍ਹਦਿਆਂ ਸਾਰ ਉੱਪਰ ਆਉਂਦੀ ਹੋਣੀ ਆ, ਡਿੱਗ ਕੇ ਇਹਨਾਂ ਦੀ ਡੈਥ ਹੋਈ ਆ। ਡਿੱਗਦਿਆਂ ਸਾਰ ਹੀ ਮੌਤ ਹੋ ਗਈ। ਡੇਢ ਤੋਂ ਮਤਲਬ ਘੰਟੇ, ਅੱਧੇ ਘੰਟੇ ਬਾਅਦ ਇਹ ਕੱਢੀ ਆ ਵਿਚਾਰੀ। ਕੋਈ ਸੇਫਟੀ ਨਹੀਂ ਸੀਗੀ ਉੱਥੇ। ਅਸੀਂ ਤਾਂ ਪ੍ਰਸ਼ਾਸਨ ਤੇ ਸਰਕਾਰ ਅੱਗੇ ਮੰਗ ਕਰਦੇ ਵੀ ਇਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ ਤੇ ਇਹਨਾਂ ਨੂੰ ਇਨਸਾਫ ਮਿਲੇ ਪਰਿਵਾਰ ਨੂੰ। ਦੋ ਬੱਚੇ ਆ ਇਹਨਾਂ ਦੇ ਛੋਟੇ ਛੋਟੇ, ਇਹਨਾਂ ਦਾ ਘਰ ਖਰਾਬ ਹੋ ਗਿਆ। ਵੀ ਆਪਾਂ ਨੂੰ ਪਹਿਲਾਂ ਚਾਹੀਦਾ ਕੰਮ ਕਰਾਉਣ ਵਾਲਾ ਵੀ ਦੇਖੋ ਉੱਥੇ ਇਹ ਕੰਮ ਕਰਨ ਦੇ ਯੋਗ ਹੈ ਜਾਂ ਨਹੀਂ ਹੈ। ਇੰਨਾ ਉੱਥੇ ਜਦੋਂ ਇੰਨੇ ਡੂੰਘੇ ਟੋਏ 'ਚ ਆਪਾਂ ਕੰਮ ਕਰਨਾ, ਸੇਫਟੀ ਹੋਵੇ, ਪੂਰੇ ਪ੍ਰਬੰਧ ਕੀਤੇ ਜਾਣ। ਠੇਕੇਦਾਰ ਆਪਣੇ ਲਾਲਚ ਦੇ ਲਈ, ਘੱਟ ਪੈਸਾ 'ਚ ਕੰਮ ਕਰਾਉਣ ਦੇ ਲਈ ਆਹ ਇਹਨਾਂ ਨੇ ਅੱਜ ਭਾਣਾ ਵਰਤ ਗਿਆ, ਘਰ ਪੱਟਿਆ ਗਿਆ ਜੀ, ਦੀਵਾ ਬੁਝ ਗਿਆ ਇਹਨਾਂ ਦਾ।
ਅੱਛਾ, ਟੋਆ ਤੁਸੀਂ ਦੱਸ ਰਹੇ ਹੋ, ਕਿੰਨਾ ਕੁ ਡੂੰਘਾ ਸੀ?
ਉਹ ਮੈਕਸਿਮਮ 30 ਤੋਂ ਫੁੱਟ ਤੋਂ ਜ਼ਿਆਦਾ ਹੀ ਆ।
ਅੱਛਾ, ਤੇ ਲੇਡੀਜ਼ ਦੀ ਕਿੰਨੀ ਕੁ ਉਮਰ ਸੀ?
ਲੇਡੀਜ਼ ਦੀ 45 ਕੁ ਸਾਲ ਉਮਰ ਹੈ ਜੀ, ਯੰਗ ਹੀ ਸੀ ਵਿਚਾਰੇ ਪੂਰੇ।
ਅੱਛਾ, ਤੇ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਸੀ ਨਰੇਗਾ?
ਉੱਥੇ ਮੇਰੇ ਜਿਉਂ ਜਦੋਂ ਦੀ ਨਰੇਗਾ ਚੱਲੀ, ਪਿਛਲੇ ਮੇਰੇ ਖਿਆਲ 10 ਸਾਲ ਤੋਂ ਉੱਥੇ ਹੀ ਕੰਮ ਕਰ ਰਹੇ ਆ।
ਜੇ ਅੱਜ ਦੀ ਗੱਲ ਕਰੀਏ ਤਾਂ ਹੁਣ ਕਿੰਨੇ ਟਾਈਮ ਤੋਂ ਜਿਹੜਾ ਟੋਏ ਦਾ ਕੰਮ ਚੱਲ ਰਿਹਾ ਸੀਗਾ?
ਤੇ ਅੱਜ ਮੇਰੇ ਖਿਆਲ ਸਵੇਰ ਤੋਂ ਹੀ ਕੰਮ ਚੱਲੀ ਜਾਂਦਾ ਗਾ। ਪਹਿਲੀ ਗੱਲ ਤਾਂ ਜਦੋਂ ਇਹ ਟੋਏ ਦਾ ਕੰਮ ਆ, ਉੱਥੇ ਆਪਾਂ ਲੇਡੀਜ਼ ਨੂੰ ਨਹੀਂ ਲਾ ਸਕਦੇ ਗੇ, ਉੱਥੇ ਚਾਹੀਦੇ ਬੰਦੇ ਆ। ਫਿਰ ਜਦੋਂ ਇੰਨੇ ਡੂੰਘੀ ਤੁਸੀਂ ਤਾਰਨਾ, ਕੋਈ ਪ੍ਰੋਪਰ ਕੋਈ ਪੌੜੀ ਲੋਹੇ ਦੀ ਹੋਵੇ ਜਾਂ ਕਿਸੇ ਵਧੀਆ ਢੰਗ ਨਾਲ ਉਹਨਾਂ ਨੂੰ ਤਾਰਨ ਦਾ ਥੱਲੇ ਪ੍ਰਬੰਧ ਕੀਤਾ ਜਾਵੇ। ਲੱਕੜ ਦੀ ਪੌੜੀ ਸੀਗੀ ਜੀ, ਇੰਨੀ ਉੱਚੀ, ਕੀ ਮੰਨ ਲਓ ਰਹਿੰਦਾ ਬੰਦੇ ਦਾ ਅੱਜਕੱਲ੍ਹ ਹੈ ਕਿ ਡਿੱਗਦਿਆਂ ਸਾਰੀ ਉਹਦੀ ਮੌਤ ਹੋ ਗਈ ਵਿਚਾਰੀ ਦੀ।
ਕਾੜਾਂ ਦਾ ਕੰਮ ਹੋਣਾ ਚਾਹੀਦਾ ਜੀ।
ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਪਾਲ ਸਿੰਘ।
ਕੀ ਗੱਲਬਾਤ ਹੋਈ ਹੈ ਸੁਖਪਾਲ ਜੀ?
ਮੇਰੇ ਘਰ ਦੇ ਨਰੇਗਾ ਦੇ ਕੰਮ ਤੇ ਗਏ ਸੀਗੇ, ਉੱਥੋਂ ਸ਼ਾਮ ਨੂੰ ਪਤਾ ਲੱਗਾ ਤਾਂ ਇਹ ਗੱਲ ਹੋ ਗਈ, ਡੈਥ ਹੋ ਗਈ।
ਕਿਵੇਂ ਹੋਈ ਹੈ death?
ਨਰੇਗਾ ਦੇ ਕੰਮ ਤੇ ਕਰ ਰਹੇ ਸੀ ਕੰਮ ਜਦੋਂ।
ਕਿਸ ਤਰ੍ਹਾਂ ਦਾ ਕੰਮ ਸੀਗਾ?
ਡਿੱਗਣ ਕਰਕੇ ਹੋਈ ਆ, ਪੌੜੀ ਪੂੜੀ ਦਾ ਕੰਮ ਸੀ, ਕੋਈ ਚੜ੍ਹਨੀ ਸੀ, ਉੱਤੋਂ ਡਿੱਗ ਗਈ ਉੱਪਰੋਂ।
ਅੱਛਾ, ਕਿੰਨੇ ਟਾਈਮ ਤੋਂ ਕਰ ਰਹੇ ਹੋ?
7 ਸਾਲ ਤੋਂ ਕਰ ਰਹੇ।
ਕਿੰਨੀ ਕੁ ਉਮਰ ਹੈ?
45 ਸਾਲ।
ਕੀ ਮੰਗ ਕਰਦੇ ਹੋ?
ਸਰਕਾਰ ਤੋਂ ਉਮੀਦ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ।
ਤੇ ਕਿੰਨੀ ਕੁ ਉਮਰ ਸੀ ਤੁਹਾਡੀ ਮਿਸਿਸ ਦੀ?
45 ਸਾਲ।
ਤੇ 7 ਸਾਲਾਂ ਤੋਂ ਕੰਮ ਕਰ ਰਹੇ ਸੀ?
ਹਾਂਜੀ।
ਤੇ ਕਿਹੜਾ ਪਿੰਡ ਹੈ?
ਬਹਿਮਣ ਤੋਂ।
ਅੱਛਾ, ਕਿੰਨੇ ਕੁ ਹੋਰ ਜਣੇ ਕਿੰਨੇ ਕੁ ਕੰਮ ਕਰ ਰਹੇ ਸੀ ਉੱਥੇ ਮੇਰੇ ਕੰਮ ਦੇ?
ਉੱਥੇ 15-20 ਜਾਣੇ ਸੀਗੇ ਜੀ, ਹੋਰ ਦੋ ਦੋ ਜਣੇ ਤੇ ਤਿੰਨ ਜਣੇ ਦੇ ਹੋਰ ਵੀ ਸੱਟ ਲੱਗੀ।
ਅੱਛਾ, ਤੁਸੀਂ ਕਹਿ ਰਹੇ ਹੈਗੇ ਪੌੜੀ ਤੋਂ ਡਿੱਗੇ ਆ?
ਹਾਂਜੀ, ਸਾਨੂੰ ਮੈਸੇਜ ਇਹੀ ਮਿਲਿਆ ਫੋਨ ਤੇ।
ਤੇ ਸੱਟ ਕਿਸ ਤਰ੍ਹਾਂ ਦੀ ਲੱਗੀ ਸੀ?
ਸੱਟ ਡਿੱਗਣ ਸਿਰ ਤੇ।
ਤੇ ਇੱਕ ਡੈੱਡ ਬੋਡੀ ਆਈ ਹੈਗੀ ਹੈ ਸਿਵਲ ਹਸਪੀਟਲ ਬਠਿੰਡਾ 'ਚ।
ਸਾਡੇ ਕੋਲ ਜੀ ਇੱਕ ਡੈੱਡ ਬੋਡੀ ਆਈ ਹੈ ਜੋ ਕਿ ਬਹਿਮਨ ਦੀਵਾਨਾ ਪਿੰਡ ਤੋਂ ਆਈ ਹੈ ਤੇ ਉਹਨਾਂ ਦੇ ਮੁਤਾਬਕ ਉਹ ਮਜ਼ਦੂਰੀ ਕਰ ਰਹੀ ਸੀ, ਪੌੜੀ ਤੇ ਚੜ੍ਹੀ ਹੋਈ ਸੀ ਤੇ ਪੌੜੀ ਤੋਂ ਡਿੱਗਣ ਕਰਕੇ ਉਸ ਦੀ ਮੌਤ ਹੋ ਗਈ ਸੀ।
ਕਿੰਨੀ ਕੁ ਉਮਰ ਹੈ ਜੀ?
ਉਮਰ ਲਗਭਗ 45 ਕੁ ਸਾਲ ਹੈ।